ਇਹ ਮਿਕਸ ਸਬਜ਼ੀ ਆਪਣੀ, ਆਪਾਂ ਗੋਭੀ ਛੋਟੀ ਕਰ ਲਈ ਕੱਟ ਕੇ, ਇਹ ਗਠੇ ਆਲੂ ਧੋਤੇ ਵੀ ਧੋ ਦੇਣੀਆਂ ਨੇ, ਹੁਣ ਧੋ ਕੇ ਉਬਾਲਣੀ ਆ ਇਹ। ਆਲੂ ਵੀ ਉਬਾਲਣੇ ਆ,
ਹੂੰ ਬਸ ਆਲੂ ਰੱਖ ਦਿੰਦੇ ਤੇ ਉਬਲ ਜਾਣਗੇ।
ਇਹ ਵੀ ਉਬਾਲਣੀ ਆ। ਆਲੂ ਜ਼ਿਆਦਾ। ਅੱਜ ਬਣਾਉਣ ਲੱਗੇ ਆਪਾਂ ਸਬਜ਼ੀ, ਚਲੋ ਡੇਲੀ ਉਹ ਬਣਦੀ ਆ, ਪਰ ਅੱਜ ਆਪਾਂ ਨਵੀਂ ਚੀਜ਼ ਬਣਾਉਣ ਲੱਗੇ ਹਾਂ। ਮਾਂ ਪਿਤਾ ਇੱਧਰ ਨੂੰ ਦਿਖਾਈ ਮਾੜਾ ਜਿਹਾ ਮੂੰਹ। ਹਾਂ, ਮਿਕਸ ਵੈਜੀਟੇਬਲ। ਅੱਗੇ ਆਪਾਂ ਸਭ ਤੋਂ ਪਹਿਲਾਂ ਲਿਆਉਂਦੇ ਹੁੰਦੇ ਤੇ ਫਲੀ ਮਟਰ ਪੈਕਟ ਵਾਲੇ, ਉਹ ਇੱਦਾਂ ਹੁੰਦੇ ਸੀਗੇ।
ਵਿੱਚੋਂ ਵੀ ਇਹਦੇ ਮਟਰ ਖੁੱਲੇ
ਆ ਡਸਟਬਿਨ ਚ।
ਅਤੇ ਮੰਨ ਲਓ ਵੀ ਸਾਰਾ ਗਰਮੀਆਂ ਚੱਲੀ ਗਏ ਨੇ ਇਹ।
ਮਟਰ।
ਤੁਹਾਨੂੰ ਸਭ ਨੂੰ ਪਤਾ ਹੀ ਹੈ ਆਪਣੇ ਪੰਜਾਬ ਦੀ ਜਿਹੜੀ ਫਸਲ ਹੈ ਇਹ ਫਲੀ ਮਟਰਾਂ ਦੀ, ਇਹ ਜ਼ਿਆਦਾਤਰ ਸਰਦੀਆਂ 'ਚ ਹੁੰਦੇ ਨੇ, ਹੈ ਨਾ। ਅਤੇ ਮੈਂ ਉਹਦੇ ਕੋਲੋਂ ਲੈਣ ਗਿਆ ਸਬਜ਼ੀ ਵਾਲੇ ਕੋਲੋਂ, ਤਾਂ ਉਹ ਮੈਨੂੰ ਕਹਿੰਦਾ ਮੈਂ ਤੈਨੂੰ ਮਿਕਸ ਦਿੰਦਾ, ਮਿਕਸ ਵੈਜ ਸਬਜ਼ੀ। ਮੈਂ ਵੀ ਇਹਦੇ ਵਿੱਚ ਕੀ ਕੀ ਆ? ਤਾਂ ਉੱਪਰੋਂ ਮੈਂ ਪਹਿਲਾਂ ਕੱਟ ਕੇ ਦੇਖ ਲਿਆ ਤਾ, ਤਾਂ ਕਰਕੇ ਲਿਫਾਫਾ ਪਾੜਿਆ ਹੋਇਆ। ਇਹ ਆਪਾਂ ਨੂੰ ਦਿੱਤਾ ਉਹਨੇ ਢਾਈ ਸੌ ਗ੍ਰਾਮ ਚਾਲੀ ਰੁਪਈਏ ਦਾ।
ਇਹ ਤਾਂ ਸਮਾਂ ਤੇ ਸ- ਸਸਤਾ ਪੈ ਗਿਆ।
ਇਹ ਵੀ ਇਹ ਹੈਗਾ ਦੋ ਸੌ ਗ੍ਰਾਮ ਚਾਲੀ ਰੁਪਈਏ ਦਾ।
ਉਹ ਕੱਲੀ ਸਬਜ਼ੀ ਚ ਸਾਰੀਆਂ ਸਬਜ਼ੀਆਂ।
ਹੁਣ ਇਹਦੇ ਵਿੱਚੋਂ ਨਿਕਲਦਾ ਕੀ ਕੀ ਆਪਾਂ ਉਹ ਦਿਖਾਉਂਦੇ ਹਾਂ ਤੁਹਾਨੂੰ। ਮੈਂ ਵੀ ਤੈਨੂੰ ਕਾਲਜ ਕੱਢੀ ਦੇਖੀਏ ਕੀ ਕੀ ਸਬਜ਼ੀ ਹੈ ਇਹ 'ਚ।
ਮੰਮੀ ਤੂੰ ਕਹਿੰਦੀ ਆਲੂ ਨਹੀਂ ਹੈਗੇ, ਆਲੂ ਵੀ ਨੇ ਆਦੇ।
ਆਲੂ ਨਹੀਂ ਹੈਗੇ, ਗੋਭੀ ਵਾ।
ਇਹਦੇ ਵਿੱਚ ਦੇਖੋ ਫਲੀ ਮਟਰ ਨੇ ਸਭ ਤੋਂ ਪਹਿਲਾਂ, ਸਿੰਗਰੇ,
ਸਿੰਗਰੇ,
ਫਲੀਆਂ ਨੇ, ਸਿੰਗਰੇ ਨਹੀਂ, ਫਲੀਆਂ ਨੇ।
ਫਲੀਆਂ ਨੇ,
ਫਲੀਆਂ।
ਕਰੋ ਚੈੱਕ, ਫਲੀਆਂ, ਗੋਭੀ, ਫਲੀ ਮਟਰ, ਗਾਜਰ, ਮੰਨ ਲਓ ਵੀ ਤਿੰਨ ਚਾਰ ਸਬਜ਼ੀਆਂ ਹੈਗੀਆਂ ਨੇ।
ਗੋਭੀ।
ਅਤੇ ਇਹ ਜਿਵੇਂ ਕਿਸੇ ਰਿਸ਼ਤੇਦਾਰ ਨੇ ਆਉਣਾ ਮੰਨ ਲਓ ਜਲਦੀ 'ਚ ਕਿਸੇ ਦਿਨ ਤੁਹਾਡੇ, ਤਾਂ ਇੱਦਾਂ ਦੇ ਮੈਂ ਕਹਿੰਦਾ ਤੁਹਾਨੂੰ ਇੱਕ ਦੋ ਪੈਕਟ ਲੈ ਕੇ ਰੱਖਣੇ ਚਾਹੀਦੇ ਆ, ਹੈ ਨਾ। ਬਸ ਆਪਦੇ ਦੋ ਆਲੂ ਸਿੱਟੋ ਵਿੱਚ ਇਹਦੇ, ਲਾ ਕੇ ਤੜਕਾ ਇਹਨੂੰ, ਬਸ ਤੜਕਾ ਹੀ ਲੱਗਣਾ।
ਹੂੰ ਆਲੂ ਵੀ ਨਹੀਂ ਪਾਉਣਾ, ਕੋਈ ਜ਼ਰੂਰਤ ਨਹੀਂ, ਬਸ ਪਿਆਜ਼ ਪਾਓ, ਤੜਕਾ ਲਾ ਦਿਓ।
ਬਸ ਇਹਨੂੰ ਇੱਦਾਂ ਹੀ ਤੜਕਾ ਲਾ ਦਿਓ। ਇਹਨੂੰ ਤੁਸੀਂ ਫਰਿੱਜ 'ਚ ਰੱਖ ਸਕਦੇ ਆ।
ਨਾਲੇ ਮਿਕਸ ਸਬਜ਼ੀ।
ਦੂਜੇ ਲੋਟ ਤਾਂ ਇਹਨੇ ਖਰਾਬ ਹੋ ਜਾਣਾ ਫਰਿੱਜ ਤੋਂ ਬਿਨਾਂ।
ਬਸ ਅਸੀਂ ਤਾਂ ਅੱਜ ਬਣਾ ਲੈਣੀ ਆ।
ਉਹ ਮੈਨੂੰ ਦਿੰਦਾ ਤਾ ਦੋ ਤਿੰਨ ਪੈਕਟ, ਮੈਂ ਵੀ ਪਹਿਲਾਂ ਇੱਕ ਚੈੱਕ ਕਰ ਲੈਣ ਦੇ।
ਵਧੀਆ ਬਣਾ ਫਿਰ ਲੈ ਲਿਆ ਕਰਾਂਗੇ। ਇਹ ਤਾਂ ਸਮਾਂ ਤੇ ਸਸਤੀ ਹੈ ਦੂਜੀ ਸਬਜ਼ੀ ਨਾਲੋਂ ਤਾਂ।
ਹਾਂ,
ਹੁਣ ਜਿਵੇਂ ਗੋਭੀ, ਸ਼ਿਮਲਾ ਮਿਰਚ ਚਾਲੀ ਰੁਪਈਏ।
ਜੇ ਦੋ ਡੰਗ ਦੀ ਵੀ ਹੋਈ ਮੰਨ ਲਾ, ਜੇ ਦੋ ਡੰਗ ਦੀ ਹੋਈ ਤਾਂ ਵੀਹ ਰੁਪਏ ਦੀ ਇੱਕ ਟਾਈਮ ਦੀ ਬੈਠੀ,
ਹੂੰ ਹੂੰ ਵਿੱਚ ਆਲੂ ਪੈ ਜਾਣਗੇ।
ਜਿਹੜੀ ਕਿ ਵਧੀਆ।
ਹੁਣ ਇਹਦਾ ਪੂਰਾ ਪ੍ਰੋਸੈਸ ਕੀ ਆ, ਤੁਸੀਂ ਕੈਰੀ ਕਰੀ ਜਾਇਓ, ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਆਪਾਂ ਦਿਖਾਉਂਦੇ ਆ। ਸਭ ਤੋਂ ਪਹਿਲਾਂ ਆਲੂ ਛਿੱਲ ਲੈਣੇ ਆ।
ਮੈਂ ਤਾਂ ਆਲੂ ਬਾਲੂੰਗੀ, ਕਿਉਂ ਫਿਰ ਇਹ ਤਾਂ ਕੱਚੀ ਹੈ ਸਬਜ਼ੀ, ਇਹਨੂੰ ਵੀ ਮਾੜੀ ਜਿਹੀ ਬਾਲੀ ਦੇ ਲੈਣੀ ਆ, ਨਾਲ ਛੇਤੀ ਬਣ ਜੂ।
ਗੋਭੀ ਦੇ ਫੁੱਲ ਬਣੇ, ਉਹਨਾਂ ਨੂੰ ਕੱਟ ਕੇ ਛੋਟੇ ਕਰ ਲਈ ਮਾੜੇ ਜਿਹੇ।
ਕਰ ਲਾਂਗੇ, ਕੌਲੇ 'ਚ ਪਾ ਲਾਂਗੇ।
ਪਹਿਲਾਂ ਕੱਟ ਲਓ ਆਲੂਆਂ ਨੂੰ। ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਸਾਰਾ ਹੀ ਦਿਖਾ ਦੇਣਾ ਅੱਜ ਇਹਦਾ ਪ੍ਰੋਸੈਸ। ਬਣਾ ਆਪਾਂ ਪਹਿਲੀ ਵਾਰ ਰਹੇ ਹਾਂ, ਆਪਣੇ ਵਾਸਤੇ ਨਵੀਂ ਆ, ਹੋ ਸਕਦਾ ਤੁਸੀਂ ਖਾਧੀ ਹੋਵੇ ਪਹਿਲਾਂ, ਕੋਈ ਬੜੀ ਗੱਲ ਨਹੀਂ। ਸਭ ਤੋਂ ਬਾਅਦ
ਜਦ ਆਪਣੇ ਕੋਲ ਆ ਗਈ, ਹੋਰ ਕਿਸੇ ਕੋਲ ਵੀ ਗਈ ਹੋਣੀ ਆ।
ਹਾਂ,
ਇਹਨੂੰ ਇੱਕ ਇਹੋ ਜਿਹਾ ਕੌਲਾ ਲਿਆ ਦੇ ਵਿੱਚ ਹੋਰ, ਉਹ 'ਚ ਮਾੜੀ ਸਬਜ਼ੀ ਕੱਢ ਕੇ ਦੇਖ ਲਈ, ਜਿਹੜਾ ਕੌਲਾ ਬੰਦ ਕਰਨਾ ਕਹੇਗਾ ਮੈਨੂੰ ਕਹੀ ਜਾਂਦੀ ਆ। ਇਹੋ ਜਿਹਾ ਲਿਆ ਦੇ ਜਿਹੜਾ ਲੱਗਿਆ।
ਇਹ ਮਿਕਸ ਸਬਜ਼ੀ ਆਪਣੀ, ਆਪਾਂ ਗੋਭੀ ਛੋਟੀ ਕਰ ਲਈ ਕੱਟ ਕੇ, ਇਹ ਗਠੇ ਆਲੂ ਧੋਤੇ ਵੀ ਧੋ ਦੇਣੀਆਂ ਨੇ, ਹੁਣ ਧੋ ਕੇ ਬਾਲਣੀ ਆ। ਇਹ ਆਲੂ ਵੀ ਬਾਲਣੇ ਆ,
ਹੂੰ ਬਸ ਆਲੂ ਰੱਖ ਦਿੰਦੇ ਤੇ ਉਬਲ ਜਾਣਗੇ ਆਪੇ।
ਇਹ ਵੀ ਬਾਲਣੀ ਆ।
ਇਹ ਤਾਂ ਬਹੁਤ
ਆਲੂ ਜ਼ਿਆਦਾ ਚਿਰ ਉਬਲਣਗੇ, ਇਹ ਥੋੜ੍ਹਾ ਚਿਰ ਉਬਲੂ। ਦੋ ਹਜ਼ਾਰ 'ਤੇ ਕਰਤਾ, ਵਿੱਚ ਪਾ ਦੇਣਾ ਨੂਣ ਥੋੜ੍ਹਾ ਜਿਹਾ।
ਧੋ ਦੂੰ।
ਚੰਗੀ ਤਰ੍ਹਾਂ ਵਾਸ਼ ਕਰ ਲੈਣੀ ਆ, ਕਿਉਂਕਿ ਖਬਰਾਂ ਕਿੱਥੇ ਕੁ ਪੈਕਿੰਗ ਹੋਈ ਹੁੰਦੀ ਆ।
ਇਹ 'ਚ ਮਾੜਾ ਜਿਹਾ ਲੂਣ ਪਾਵਾਂਗੇ,
ਇਹ 'ਚ ਵੀ ਨੂਣ ਪਾਉਣਾ।
ਸਮੈਲ ਜਿਹੀ ਚਲੇ ਜਾਂਦੀ ਹੈ ਫਿਰ।
ਲਿਫਾਫੇ ਦੀ ਪੈਕਿੰਗ ਦੀ ਸਮੈਲ ਜਿਹੀ ਚਲੇ ਜਾਂਦੀ ਹੈ ਨੂਣ ਨਾਲ।
ਇਹਨੂੰ ਮਾਈਕ੍ਰੋਵੇਵ 'ਚ ਰੱਖ ਦਾਂਗੇ,
ਅੱਛਾ, ਇਹਨੂੰ ਮਾਈਕ੍ਰੋਵੇਵ 'ਚ ਰੱਖ ਦੇਣਾ।
ਦੋ ਹੀ ਉਬਲ ਜਾਣਗੀਆਂ। ਚਲੋ ਬਸ, ਕੋਈ ਲੈਣਾ ਦੇਣਾ ਨਹੀਂ।
ਬਸ ਪਿਆਜ਼ ਵੀ ਵਾਲ ਦੇ
ਲੈ ਹੋਰ।
ਕੱਚੇ ਹੋ। ਆਲੂ ਉਬਲ ਗਏ, ਪਾਣੀ ਦੇਖੋ ਕਿੰਨਾ ਗੰਦਾ ਹੋਇਆ,
ਨਾਲੇ ਪਹਿਲਾਂ ਧੋਤੇ ਆ, ਨੂਣ ਪਾ ਕੇ ਇਹਦਾ ਸਾਰਾ ਰੰਗ ਉਤਰ ਗਿਆ ਉੱਪਰ ਗੰਦਾ ਮੈਲਾ, ਕਿਉਂ ਉਬਲ ਜਾਂਦੇ ਨਾ। ਹੁਣ ਤਾਂ ਇੱਕਦਮ ਸਾਫ਼ ਪਾਣੀ ਹੈ ਤਾਂ ਝੱਗ ਜਿਹੀ ਹੋ ਜਾਂਦੀ ਹੈ ਉਹਦੇ ਨਾਲ, ਜੇ ਆਪਾਂ ਨੂਣ ਪਾਉਂਦੇ ਹਾਂ ਨਾ ਮੈਲ ਜਿਹੀ ਚਿੱਟੇ ਨਿਕਲੇ।
ਸਾਫ਼ ਹੋ ਗਏ ਸਾਰੇ। ਲੂਣ ਕਰਕੇ ਪਾਣੀ ਚਿੱਟਾ ਚਿੱਟਾ ਹੋ ਜਾਂਦਾ। ਦੂਜੀ ਵੀ ਕੱਢਾਂ,
ਹਾਂ, ਗਰਮ ਹੋ ਗਿਆ, ਮੈਂ ਕੱਢ ਦੂੰ। ਮੇਰੇ ਹੱਥ ਪੱਕੇ ਨੇ।
ਇਹ ਤਾਂ ਗਰਮਾ।
ਆ ਵੀ ਚਿੱਟੀ ਹੋ ਗਈ ਐਨ।
ਚੱਕੋ ਮਿਕਸ ਵੈਜ। ਬਸ ਉਹ ਵੀ ਰਿੱਝਣਾ ਨੇ, ਇਹ ਜ਼ਿਆਦਾ ਘੁਲ ਜਾਂਦੀ ਆ।
ਲਗਨ ਤੇ ਮੌਜੇ ਬਹੁਤ ਆ। ਉਹ ਬਣਾਉਣ ਦਾ ਤਰੀਕਾ ਜਿਹਨੇ ਪੈਰ ਚਿੱਟੇ ਸਿੱਟਤੀ ਉਹ ਗੱਲ ਵੱਖਰੀ ਆ। ਹੁਣ ਜਿਹਨੇ ਆਹ ਡਾਂਸ ਕਰਨਾ ਉਹਨੂੰ ਤਾਂ ਟਾਈਮ ਲੱਗਣਾ।
ਉਹ ਤਾਂ ਚਲੋ ਆਪਦੇ ਹਿਸਾਬ ਨਾਲ ਅਗਲਾ ਦੱਸ ਦਿੰਦਾ। ਇਹ ਕਹਿੰਦਾ ਵੀ ਕੱਟ ਕੱਟ ਕੀਤੀ ਮੌਜ ਆ।
ਹੂੰ ਇਹਦੇ ਚ ਐਂ ਸੁੱਟ ਦਿੰਦੇ, ਫਟਫਟ ਬਣ ਜਾਣੀ ਤੀ ਭਾਫ ਚ, ਪਰ ਹੁਣ ਬੜੀ ਵੀ ਚੱਕਰ ਨਹੀਂ ਕਰਦੇ ਬਾਲੇ ਤੇ ਜਾਣੀ ਉਹਨਾਂ ਦੇ ਸਾਰੇ ਮਰ ਜੰਨੇ ਕਟਾਣੂ ਜੇ। ਲੈ ਕੋਲਾ ਭਰ ਗਿਆ ਸਬਜ਼ੀਆਂ ਤੇ ਹੋਰ ਵਧੀਆ ਚੀਜ਼ ਆ, ਤੇ ਜ਼ਿਆਦਾ ਨਹੀਂ ਸਵਾਦ ਬਣਦੀ।
ਹੁਣ ਆਪਾਂ ਇਹਨੂੰ ਬਣਾਉਂਦੇ ਆ ਪ੍ਰੋਪਰ। ਲਓ, ਕਰੋ ਫੋਲੋ।
ਲਾਈਟ ਭੱਜ ਚੁੱਕੀ ਆ। ਮੈਂ ਤਾਂ ਚੋਣ ਵਾਸਤੇ ਕੱਢੇ ਤੇ ਭੁੱਲ ਜਾਂਦੀ ਹਾਂ, ਮੈਮਰੀ ਜ਼ਿਆਦਾ ਚਲੇ ਜਾਂਦੀ ਹੈ। ਹੂੰ ਹੋਰ ਦੇਖ ਲਾ, ਆਪਦੀ ਗੁੱਡੀ ਨਾਲ ਕਿਵੇਂ ਲਈ ਬੈਠੀ।
ਲਾਈਟ ਵੱਜ ਗਈ ਤਾਂ ਕਰਕੇ ਗੈਸ ਤੇ ਬਣੂ। ਦੇਖੀਏ ਹੁਣ।
ਹੁਣ ਆਪਾਂ ਦੇਖ ਲਿਆ।
ਲਓ ਜੀ, ਫਰਾਈ ਪੈਨ ਸੁੱਕ ਗਿਆ ਪਾਣੀ ਸਾਰਾ। ਹੁਣ ਪਾਵਾਂਗੇ ਸਰੋਂ ਦਾ ਤੇਲ।
ਬਸ ਭਾਈ ਬਹੁਤ ਆ। ਮੈਨੂੰ ਤਾਂ ਹੁਣ ਤੇਲ ਤੋਂ ਡਰ ਲੱਗਣ ਲੱਗ ਗਿਆ। ਹਾਂ, ਮੈਂ ਤਾਂ ਅੱਗੇ ਵੀ ਘੱਟੇ ਪਾਉਣੀ ਆ, ਹੁਣ ਹੋਰ ਘੱਟ ਪਾ ਲਵੇ ਭਾਈ। ਕਰੇਲੇ ਕਰੂਲਿਆਂ ਨੂੰ ਤਾਂ ਦੂਰ ਦੂਰ ਤੱਕ ਨਾਂ ਨਾ ਲਓ।
ਨਾ ਫਿਰ ਡਰਦੀ ਨਹੀਂ, ਗੱਲਾਂ ਪੜਦੀਆਂ ਕਰੇਲਿਆਂ ਦੀਆਂ। ਹੂੰ
ਸੁੱਕ ਗਈਆਂ।
ਸੁੱਕ ਗਈਆਂ। ਗੱਠੇ ਭੁੰਨਣੇ ਆਪਾਂ ਨੇ ਸਭ ਤੋਂ ਪਹਿਲਾਂ।
ਉਹ ਇੱਧਰ ਨੂੰ ਦੇਖੋ, ਸਾਫ ਸਾਫ ਨਿਕਲਦਾ ਵਾ। ਲੂਣ ਮਿਰਚ ਕਰਾਰਾ ਜਿਹਾ ਰੱਖ ਲਓ।
ਜੇ ਵਧੀਆ ਲੱਗੀ ਇਹੀ ਬਣਾਇਆ ਕਰਨੀ ਆਪਾਂ ਜ਼ਿਆਦਾ।
ਇਹ ਤਾਂ ਸਸਤੀ ਪੈਂਦੀ ਆ।
ਸਸਤੀ ਮਹਿੰਗੀ ਦੀ ਨਹੀਂ ਗੱਲ, ਸਵਾਦ ਦੀ ਗੱਲ ਆ।
ਮੈਂ ਗੱਲ ਕਰਦੀ ਆ ਵੀ ਨਾਲ ਸਾਰੀਆਂ ਸਬਜ਼ੀਆਂ। ਉਹਨੂੰ ਪੁੱਛ ਕੇ ਹਰੀ ਗੋਭੀ ਤੇ ਨਿਕਲੀ ਨੇ ਭਾਈ।
ਦੇਖੀ, ਮੈਨੂੰ ਕਾਲ ਆ ਗਈ ਵਿੱਚ, ਜਾਨੂੰ ਸਬਜ਼ੀ ਬਣ ਕੇ ਰੈਡੀ। ਕਰੋ ਚੈੱਕ। ਜੀ ਕਰਦਾ ਹੁਣ ਰੋਟੀ ਖਾ ਲੈ ਇਹਦੇ ਨਾਲ। ਢੱਕ ਦੋ।